ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ ਜੀ ਦੇ ਵਿੱਚ ਇੱਕ ਨਹੀਂ ਜਿਹੜਾ ਪੜਨ ਵਾਲੇ ਬੱਚੇ ਜਿਹੜੇ ਇੱਥੇ ਮਿਹਨਤ ਕਰਨ ਵਾਲੇ ਬੱਚੇ ਉਹ ਆਪਣੀ ਚੋਸ ਦੀ ਨੌਕਰੀ ਰੱਖਦੀਆਂ ਪਹਿਲਾਂ ਵੀਰ ਬੇਟਾ ਕਿਸੇ ਹੋਰ ਡਿਪਾਰਟਮੈਂਟ ਸਿਲੈਕਟ ਹੋਇਆ ਸੀ ਉਸ ਤੋਂ ਬਾਅਦ ਤਿਆਰੀ ਕੀਤੀ ਪੀਸੀਐਸ ਸਿਲੈਕਟ ਹੋਇਆ ਅੱਜ ਐਸਟੀਐਮ ਬਣਿਆ ਪੇਪਰ ਕਲੀਅਰ ਕਰਕੇ ਜਦੋਂ ਤੁਹਾਨੂੰ ਇੰਨਾ ਹੰਗਾਰਾ ਮੇਰਾ ਸਾਰਿਆਂ ਦਾ ਸਪੋਰਟ ਮਿਲਦੀ ਵੈਲਕਮ ਤੇ ਜਦੋਂ ਤੁਸੀਂ ਪ੍ਰੈਪਰੇਸ਼ਨ ਕਰ ਰਹੇ ਹੁੰਦੇ ਆ ਇਹ ਤੁਹਾਡੀ ਇਕੱਲਿਆਂ ਦੀ ਇੱਕ ਪ੍ਰੈਪਰੇਸ਼ਨ ਨਹੀਂ ਹੁੰਦੀ ਤੁਹਾਡੇ ਨਾਲ ਤੁਹਾਡੀ ਫੈਮਿਲੀ ਤੁਹਾਡੇ ਫਰੈਂਡਸ ਰਿਲੇਟਿਵਸ ਉਹ ਵੀ ਨਾਲ-ਨਾਲ ਜੁੜੇ ਹੋਏ ਹੁੰਦੇ ਆ ਤੇ ਮੈਨੂੰ ਲੱਗਦਾ ਇਹ ਸਫਰ ਦੇ ਦੌਰਾਨ ਪਰਮਾਤਮਾ ਦੀ ਕਿਰਪਾ ਵੀ ਮੇਰੇ ਸਿਰ ਤੇ ਬਣੀ ਰਹੀ ਤੇ ਮਿਹਨਤ ਤਾਂ ਚਲੋ ਹੈਗੀ ਆ ਬਟ ਨਾਲ-ਨਾਲ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਆਪਾਂ ਸਕਸੈਸਫੁਲ ਹੋ ਸਕਦੇ ਆ ਤੇ ਆਈ ਥਿੰਕ ਸਾਰਿਆਂ ਦੀ سپورਟ ਆ ਬਾਕੀ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਕਿਆ ਹੀ ਸਿਸਟਮ ਨੂੰ ਬਦਲਣ ਦੇ ਵਿੱਚ ਮੌਜੂਦਾ ਪੰਜਾਬ ਸਰਕਾਰ ਦਾ ਬਹੁਤ ਵੱਡਾ ਯੋਗਦਾਨ ਹੈ ਕਿਉਂ ਇਹ ਜਿਹੜੀ ਸੋਚ ਹੈ ਸਰਦਾਰ ਭਗੰਸ਼ ਸਿੰਘ ਮਾਨ ਸਾਹਿਬ ਦੀ ਉਹਦੀ ਸੋਚ ਕਰਕੇ ਬਿਨਾਂ ਕਰਪਸ਼ਨ ਤੋਂ ਆਮ ਘਰਾਂ ਦੇ ਜਿਹੜੇ ਬੱਚੇ ਆ ਉਹ ਪੀਐਸ ਬਣ ਰਹੇ ਆ ਪੀਐਸ ਜੁਡੀਸ਼ਰੀ ਤੇ ਜਾ ਰਹੇ ਨੇ ਜੀ ਇੰਦਾ ਦੀਆਂ ਨੌਕਰੀਆਂ ਮਿਲਣਗੀਆਂ ਤੇ ਬੱਚੇ ਬਾਹਰ ਕਿਉਂ ਜਾਣਗੇ ਇਹ ਬਹੁਤ ਵੱਡੀ ਵਧੀਆ ਪਰਾਲਾ